ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂਨਾਨਕਦੇਵਜੀ ਦੇ ਜੀਵਨ ਬਾਰੇ ਆਪਾਂ ਦੇਖਦੇ ਹਾਂ ਜੀ। ਗੁਰੂਨਾਨਕਦੇਵਜੀ ਦਾ ਜੀਵਨ, ਜਨਮ ਅਤੇ ਪਰਿਵਾਰ। ਗੁਰੂਨਾਨਕਦੇਵਜੀ ਦਾ ਜਨਮ 15 ਅਪ੍ਰੈਲ 1469 ਨੂੰ ਰਾਏ ਭੋਏ ਦੀ ਤਲਵੰਡੀ, ਹੁਣ ਨਨਕਾਣਾ ਸਾਹਿਬ, ਪਾਕਿਸਤਾਨ ਵਿਖੇ ਹੋਇਆ। ਇਹ ਇੱਕ ਛੋਟਾ ਜਿਹਾ ਪਿੰਡ ਸੀ ਜੋ ਉਸ ਸਮੇਂ ਪੰਜਾਬ ਦੇ ਲਾਹੌਰ ਖੇਤਰ ਵਿੱਚ ਸਥਿਤ ਸੀ। ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਇੱਕ ਪਟਵਾਰੀ ਸਨ ਅਤੇ ਪਿੰਡ ਦੇ ਖਾਤਿਆਂ ਦਾ ਹਿਸਾਬ ਰੱਖਦੇ ਸਨ। ਉਹਨਾਂ ਦੀ ਮਾਤਾ, ਮਾਤਾ ਤ੍ਰਿਪਤਾ ਜੀ, ਇੱਕ ਸਾਦਗੀ ਅਤੇ ਧਾਰਮਿਕ ਸੁਭਾਅ ਵਾਲੀ ਔਰਤ ਸੀ। ਗੁਰੂ ਜੀ ਦਾ ਜਨਮ ਇੱਕ ਹਿੰਦੂ ਖੱਤਰੀ ਪਰਿਵਾਰ ਵਿੱਚ ਹੋਇਆ, ਪਰ ਉਹਨਾਂ ਦੇ ਵਿਚਾਰ ਅਤੇ ਕੰਮ ਸਾਰੇ ਧਰਮਾਂ ਦੀਆਂ ਸੀਮਾਵਾਂ ਤੋਂ ਪਰੇ ਸਨ। ਉਹਨਾਂ ਦੀ ਇੱਕ ਭੈਣ ਸੀ, ਬੇਬੇ ਨਾਨਕੀ, ਜੋ ਉਹਨਾਂ ਨਾਲ ਬਹੁਤ ਪਿਆਰ ਕਰਦੀ ਸੀ ਅਤੇ ਬਾਅਦ ਵਿੱਚ ਉਹਨਾਂ ਦੇ ਸੰਦੇਸ਼ ਨੂੰ ਸਮਝਣ ਵਾਲੀ ਪਹਿਲੀ ਸ਼ਖਸੀਅਤ ਬਣੀ। ਗੁਰੂ ਜੀ ਦਾ ਜਨਮ ਸਮੇਂ ਸਮਾਜ ਜਾਤ ਪਾਤ, ਧਾਰਮਿਕ ਅੰਧ ਵਿਸ਼ਵਾਸ ਅਤੇ ਸਮਾਜਿਕ ਅਸਮਾਨਤਾ ਨਾਲ ਭਰਿਆ ਹੋਇਆ ਸੀ। ਹਿੰਦੂ ਅਤੇ ਮੁਸਲਮਾਨ ਆਪਸ ਵਿੱਚ ਧਾਰਮਿਕ ਵਿਵਾਦਾਂ ਵਿੱਚ ਉਲਝੇ ਹੋਏ ਸਨ ਅਤੇ ਆਮ ਲੋਕ ਰੀਤੀ ਰਿਵਾਜਾਂ ਦੇ ਬੋਝ ਹੇਠ ਦੱਬੇ ਹੋਏ ਸਨ। ਅਜਿਹੇ ਸਮੇਂ ਵਿੱਚ ਗੁਰੂਨਾਨਕਦੇਵਜੀ ਦਾ ਆਗਮਨ ਇੱਕ ਰੂਹਾਨੀ ਰੋਸ਼ਨੀ ਵਾਂਗ ਸੀ। ਬਚਪਨ ਅਤੇ ਸਿੱਖਿਆ। ਗੁਰੂਨਾਨਕਦੇਵਜੀ ਬਚਪਨ ਤੋਂ ਹੀ ਵਿਲੱਖਣ ਸਨ। ਉਹ ਘੰਟਿਆਂ ਬੱਧੀ ਚੁੱਪ-ਚਾਪ ਬੈਠ ਕੇ ਸੰਸਾਰ ਅਤੇ ਰੱਬ ਬਾਰੇ ਸੋਚ ਵਿਚਾਰ ਕਰਦੇ। ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਸਿੱਖਿਆ ਲਈ ਪੰਡਤ ਜੀ ਕੋਲ ਭੇਜਿਆ, ਪਰ ਗੁਰੂ ਜੀ ਨੇ ਛੋਟੀ ਉਮਰ ਵਿੱਚ ਹੀ ਗੰਭੀਰ ਸਵਾਲ ਉਠਾਏ। ਇੱਕ ਵਾਰ ਜਦੋਂ ਪੰਡਤ ਜੀ ਨੇ ਉਹਨਾਂ ਨੂੰ ਜਨੇਊ ਪਹਿਨਣ ਲਈ ਕਿਹਾ ਤਾਂ ਗੁਰੂ ਜੀ ਨੇ ਪੁੱਛਿਆ, "ਇਹ ਜਨੇਊ ਕੀ ਲਾਭ ਦੇਵੇਗਾ, ਜੇ ਮਨ ਅੰਦਰੋਂ ਸਾਫ਼ ਨਾ ਹੋਵੇ?" ਉਹਨਾਂ ਨੇ ਕਿਹਾ ਕਿ ਅਸਲ ਜਨੇਊ ਤਾਂ ਉਹ ਹੈ ਜੋ ਦਇਆ, ਸੱਚ ਅਤੇ ਸੰਤੋਖ ਨਾਲ ਬਣਿਆ ਹੋਵੇ। ਇਹ ਘਟਨਾ ਦਰਸਾਉਂਦੀ ਹੈ ਕਿ ਗੁਰੂ ਜੀ ਬਚਪਨ ਤੋਂ ਹੀ ਧਾਰਮਿਕ ਰੂੜੀਵਾਦ ਤੋਂ ਪਰੇ ਸੋਚਦੇ ਸਨ। ਗੁਰੂ ਜੀ ਨੂੰ ਸਿਰਫ਼ ਹਿੰਦੂ ਸ਼ਾਸਤਰ ਹੀ ਨਹੀਂ, ਸਗੋਂ ਇਸਲਾਮੀ ਗਿਆਨ ਦੀ ਵੀ ਸਮਝ ਸੀ। ਉਹ ਪੰਜਾਬੀ, ਸੰਸਕ੍ਰਿਤ ਅਤੇ ਫਾਰਸੀ ਜਾਣਦੇ ਸਨ। ਉਹਨਾਂ ਦੀ ਸਿੱਖਿਆ ਸਿਰਫ਼ ਕਿਤਾਬੀ ਨਹੀਂ ਸੀ, ਸਗੋਂ ਉਹ ਆਪਣੇ ਆਲੇ ਦੁਆਲੇ ਦੀਆਂ ਘਟਨਾਵਾਂ ਤੋਂ ਵੀ ਸਿੱਖਦੇ ਸਨ।
ਇੱਕ ਵਾਰ ਜਦੋਂ ਉਹ ਖੇਤਾਂ ਵਿੱਚ ਪਸ਼ੂ ਚਰਾ ਰਹੇ ਸਨ, ਤਾਂ ਉਹ ਰੱਬ ਦੇ ਚਿੰਤਨ ਵਿੱਚ ਇੰਨੇ ਡੁੱਬ ਗਏ ਕਿ ਪਸ਼ੂ ਫਸਲ ਵਿੱਚ ਚਲੇ ਗਏ। ਜਦੋਂ ਪਿਤਾ ਨੇ ਉਹਨਾਂ ਨੂੰ ਝਿੜਕਿਆ, ਤਾਂ ਗੁਰੂ ਜੀ ਦੀ ਨਿਗਾਹ ਨਾਲ ਉਹ ਫਸਲ ਮੁੜ ਹਰੀ ਹੋ ਗਈ। ਇਹ ਚਮਤਕਾਰ ਉਹਨਾਂ ਦੀ ਰੂਹਾਨੀ ਸ਼ਕਤੀ ਦਾ ਸੰਕੇਤ ਸੀ। ਵਿਆਹ ਅਤੇ ਸੰਸਾਰਿਕ ਜੀਵਨ। ਗੁਰੂਨਾਨਕਦੇਵਜੀ ਦਾ ਵਿਆਹ 16 ਸਾਲ ਦੀ ਉਮਰ ਵਿੱਚ ਮਾਤਾ ਸੁਲੱਖਣੀ ਜੀ ਨਾਲ ਹੋਇਆ। ਉਹਨਾਂ ਦੇ ਦੋ ਪੁੱਤਰ ਸਨ, ਸ੍ਰੀ ਚੰਦ, ਜੋ ਬਾਅਦ ਵਿੱਚ ਉਦਾਸੀ ਸੰਪਰਦਾ ਦਾ ਮੋਢੀ ਬਣਿਆ, ਅਤੇ ਲਖਮੀ ਦਾਸ, ਜੋ ਸੰਸਾਰਿਕ ਜੀਵਨ ਵਿੱਚ ਰਿਹਾ। ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਵੀ ਗੁਰੂ ਜੀ ਦਾ ਮਨ ਸੰਸਾਰ ਦੀ ਭਲਾਈ ਲਈ ਸਮਰਪਿਤ ਸੀ। ਉਹ ਸੁਲਤਾਨਪੁਰ ਲੋਧੀ ਵਿੱਚ ਆਪਣੇ ਜੀਜਾ ਜੀ ਨੂੰ ਭਾਈ ਜੈ ਰਾਮ ਦੀ ਮਦਦ ਨਾਲ ਨੌਕਰੀ 'ਤੇ ਲੱਗ ਗਏ। ਉੱਥੇ ਉਹ ਨਵਾਬ ਦੌਲਤ ਖਾਨ ਦੇ ਅਧੀਨ ਮੋਦੀ ਭੰਡਾਰੀ ਵਜੋਂ ਕੰਮ ਕਰਦੇ ਸਨ। ਗੁਰੂ ਜੀ ਨੇ ਆਪਣੀ ਇਮਾਨਦਾਰੀ ਅਤੇ ਨਿਆਂ ਨਾਲ ਸਾਰਿਆਂ ਦਾ ਦਿਲ ਜਿੱਤ ਲਿਆ। ਉਹ ਆਪਣੀ ਤਨਖਾਹ ਵਿੱਚੋਂ ਗਰੀਬਾਂ ਦੀ ਮਦਦ ਕਰਦੇ ਅਤੇ ਹਰ ਰੋਜ਼ ਸੰਗਤ ਨਾਲ ਰੱਬੀ ਬਾਣੀ ਗਾਉਂਦੇ। ਰੂਹਾਨੀ ਜਾਗਰਣ। ਗੁਰੂ ਜੀ ਦੇ ਜੀਵਨ ਦਾ ਸਭ ਤੋਂ ਅਹਿਮ ਪੜਾਅ 1469 ਵਿੱਚ ਆਇਆ, ਜਦੋਂ ਉਹ ਸੁਲਤਾਨਪੁਰ ਦੀ ਬੇਈਂ ਨਦੀ ਵਿੱਚ ਇਸ਼ਨਾਨ ਕਰਨ ਗਏ। ਉਹ 3 ਦਿਨ ਲਾਪਤਾ ਰਹੇ ਅਤੇ ਇਸ ਦੌਰਾਨ ਉਹਨਾਂ ਨੂੰ ਰੱਬ ਦਾ ਸਾਖੀ ਅਨੁਭਵ ਹੋਇਆ। ਉਹਨਾਂ ਨੇ ਮੂਲ ਮੰਤਰ ਦੀ ਰਚਨਾ ਕੀਤੀ, ਜੋ ਸਿੱਖਧਰਮ ਦੀ ਬੁਨਿਆਦ ਬਣਿਆ। ਵਾਪਸ ਆਉਂਦਿਆਂ ਉਹਨਾਂ ਨੇ ਕਿਹਾ, "ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਸਾਰੇ ਇੱਕ ਰੱਬ ਦੀ ਸੰਤਾਨ ਹਨ।" ਇਸ ਤੋਂ ਬਾਅਦ ਉਹਨਾਂ ਨੇ ਨੌਕਰੀ ਛੱਡ ਦਿੱਤੀ ਅਤੇ ਸੰਸਾਰ ਨੂੰ ਸੱਚ ਦਾ ਰਾਹ ਦਿਖਾਉਣ ਲਈ ਨਿਕਲ ਪਏ। ਉਦਾਸੀਆਂ, ਯਾਤਰਾਵਾਂ। ਗੁਰੂਨਾਨਕਦੇਵਜੀ ਨੇ ਚਾਰ ਵੱਡੀਆਂ ਉਦਾਸੀਆਂ ਕੀਤੀਆਂ, ਜਿਨ੍ਹਾਂ ਨੇ ਉਹਨਾਂ ਦੇ ਸੰਦੇਸ਼ ਨੂੰ ਦੁਨੀਆ ਭਰ ਵਿੱਚ ਫੈਲਾਇਆ। ਉਹਨਾਂ ਦੇ ਸਾਥੀ ਭਾਈ ਮਰਦਾਨਾ ਸਨ, ਜੋ ਰਬਾਬ ਵਜਾ ਕੇ ਬਾਣੀ ਗਾਉਂਦੇ। ਪਹਿਲੀ ਉਦਾਸੀ।
1500 ਤੋਂ 1506 ਤੱਕ। ਇਹ ਯਾਤਰਾ ਪੂਰਬੀ ਭਾਰਤ ਵੱਲ ਸੀ। ਗੁਰੂ ਜੀ ਸੈਦਪੁਰ, ਬੰਗਾਲ ਅਤੇ ਜਗਨਨਾਥਪੁਰੀ ਗਏ। ਸੈਦਪੁਰ ਵਿੱਚ ਉਹਨਾਂ ਨੇ ਲਾਲੋ ਦੇ ਘਰ ਰਹਿ ਕੇ ਸਾਦਗੀ ਦਾ ਸੰਦੇਸ਼ ਦਿੱਤਾ ਅਤੇ ਮਲਕ ਭਾਗੋ ਦੀ ਅਮੀਰੀ ਨੂੰ ਨਕਾਰਿਆ। ਦੂਜੀ ਉਦਾਸੀ 1506 ਤੋਂ 1513 ਤੱਕ। ਇਹ ਦੱਖਣ ਵੱਲ ਸੀ। ਗੁਰੂ ਜੀ ਤਾਮਿਲਨਾਡੂ, ਕੇਰਲਾ ਅਤੇ ਸ਼੍ਰੀਲੰਕਾ ਗਏ। ਉੱਥੇ ਉਹਨਾਂ ਨੇ ਸਥਾਨਕ ਰਾਜਿਆਂ ਨਾਲ ਗੱਲਬਾਤ ਕੀਤੀ ਅਤੇ ਸੱਚ ਦੀ ਮਹੱਤਤਾ ਦੱਸੀ। ਤੀਜੀ ਉਦਾਸੀ 1514 ਤੋਂ 1518 ਤੱਕ। ਇਹ ਉੱਤਰ ਵੱਲ ਸੀ। ਗੁਰੂ ਜੀ ਹਿਮਾਚਲ, ਤਿੱਬਤ ਅਤੇ ਕੈਲਾਸ਼ ਪਰਬਤ ਗਏ। ਉਹਨਾਂ ਨੇ ਜੋਗੀਆਂ ਨਾਲ ਵਿਚਾਰ ਚਰਚਾ ਕੀਤੀ ਅਤੇ ਰੱਬੀ ਭਗਤੀ ਦਾ ਰਾਹ ਦਿਖਾਇਆ। ਚੌਥੀ ਉਦਾਸੀ 1519 ਤੋਂ 1521 ਤੱਕ। ਇਹ ਪੱਛਮ ਵੱਲ ਸੀ। ਗੁਰੂ ਜੀ ਮੱਕਾ, ਮਦੀਨਾ ਅਤੇ ਬਗਦਾਦ ਗਏ। ਮੱਕੇ ਵਿੱਚ ਜਦੋਂ ਉਹਨਾਂ ਨੇ ਪੈਰ ਕਾਬੇ ਵੱਲ ਕੀਤੇ ਤਾਂ ਕਾਜੀ ਨੇ ਇਤਰਾਜ਼ ਕੀਤਾ। ਗੁਰੂ ਜੀ ਨੇ ਕਿਹਾ, ਰੱਬ ਹਰ ਥਾਂ ਹੈ, ਇੱਕ ਪਾਸੇ ਕਿਵੇਂ ਸੀਮਤ ਹੋ ਸਕਦਾ ਹੈ? ਇਹਨਾਂ ਯਾਤਰਾਵਾਂ ਵਿੱਚ ਗੁਰੂ ਜੀ ਨੇ ਹਰ ਧਰਮ ਦੇ ਲੋਕਾਂ ਨਾਲ ਗੱਲ ਕੀਤੀ ਅਤੇ ਉਹਨਾਂ ਨੂੰ ਇੱਕ ਰੱਬ ਦੀ ਭਗਤੀ, ਸੇਵਾ ਅਤੇ ਸੱਚਾਈ ਦਾ ਸੰਦੇਸ਼ ਦਿੱਤਾ। ਸਿੱਖਧਰਮ ਦੀ ਸਥਾਪਨਾ। ਗੁਰੂ ਜੀ ਨੇ ਸਿੱਖਧਰਮ ਦੀ ਨੀਂਹ ਰੱਖੀ, ਜਿਸ ਦੇ ਤਿੰਨ ਮੁੱਖ ਸਿਧਾਂਤ ਹਨ: ਨਾਮ ਜਪਣਾ, ਕਿਰਤ ਕਰਨਾ ਅਤੇ ਵੰਡ ਛਕਣਾ। ਉਹਨਾਂ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ, ਜਿਸ ਵਿੱਚ ਸਾਰੇ ਲੋਕ, ਚਾਹੇ ਉਹ ਉੱਚ ਜਾਤ ਦੇ ਹੋਣ ਚਾਹੇ ਨੀਵੀਂ, ਇੱਕ ਸਾਰ ਵਿੱਚ ਬੈਠ ਕੇ ਖਾਣਾ ਖਾਂਦੇ। ਇਹ ਸਮਾਜ ਵਿੱਚ ਬਰਾਬਰੀ ਅਤੇ ਭਾਈਚਾਰੇ ਦਾ ਪ੍ਰਤੀਕ ਸੀ। ਗੁਰੂ ਜੀ ਨੇ ਔਰਤਾਂ ਦੇ ਅਧਿਕਾਰਾਂ ਦੀ ਵੀ ਵਕਾਲਤ ਕੀਤੀ। ਉਹਨਾਂ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਔਰਤ ਉਹ ਹੈ ਜਿਸ ਤੋਂ ਸਾਰਾ ਸੰਸਾਰ ਜਨਮ ਲੈਂਦਾ ਹੈ। ਉਹਨਾਂ ਨੇ ਜਾਤ ਪਾਤ, ਧਰਮ ਅਤੇ ਲਿੰਗ ਦੇ ਭੇਦਭਾਵ ਨੂੰ ਖਤਮ ਕਰਨ ਦੀ ਸਿੱਖਿਆ ਦਿੱਤੀ। ਅਖੀਰਲੇ ਸਾਲ ਅਤੇ ਵਿਰਾਸਤ। ਆਪਣੇ ਜੀਵਨ ਦੇ ਅਖੀਰਲੇ ਸਾਲਾਂ ਵਿੱਚ ਗੁਰੂ ਜੀ ਕਰਤਾਰਪੁਰ ਸੈਟਲ ਹੋ ਗਏ। ਉੱਥੇ ਉਹਨਾਂ ਨੇ ਖੇਤੀ ਕੀਤੀ ਅਤੇ ਸੰਗਤ ਦੀ ਸਥਾਪਨਾ ਕੀਤੀ। ਉਹ ਰੋਜ਼ ਸਵੇਰੇ ਉੱਠ ਕੇ ਰੱਬੀ ਬਾਣੀ ਗਾਉਂਦੇ ਅਤੇ ਸੰਗਤ ਨੂੰ ਸੱਚ ਦਾ ਰਾਹ ਦਿਖਾਉਂਦੇ। 22 ਸਤੰਬਰ 1539 ਨੂੰ ਗੁਰੂ ਜੀ ਨੇ ਇਸ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ। ਮਰਨ ਤੋਂ ਪਹਿਲਾਂ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੂੰ ਆਪਣਾ ਉੱਤਰਾਧਿਕਾਰੀ ਚੁਣਿਆ।
ਗੁਰੂਨਾਨਕਦੇਵਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸੁਰੱਖਿਅਤ ਹੈ। ਉਹਨਾਂ ਦਾ ਸੰਦੇਸ਼ ਇੱਕ ਓੰਕਾਰ ਸਤਿਨਾਮ ਅੱਜ ਵੀ ਸਾਰੀ ਦੁਨੀਆ ਲਈ ਪ੍ਰੇਰਨਾ ਹੈ। ਉਹਨਾਂ ਨੇ ਸਮਾਜ ਨੂੰ ਸੱਚ, ਪਿਆਰ ਅਤੇ ਸੇਵਾ ਦਾ ਰਾਹ ਦਿਖਾਇਆ, ਜੋ ਸਿੱਖਧਰਮ ਦਾ ਮੁੱਖ ਆਧਾਰ।